ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਹੋਪ ਕਰਦਾ ਕਿ ਸਾਰੇ ਜਣੇ ਠੀਕ ਹੋਵੋਗੇ। ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ, ਅਸੀਂ ਆਏ ਸੀ ਮਾਸੀ ਘਰੇ ਤੇ ਅੱਜ ਅਸੀਂ ਜਾ ਰਹੇ ਹਾਂ ਦੋਵਾਂ ਤਿੰਨਾਂ ਦਿਨਾਂ ਬਾਅਦ। ਤੇ ਆਹ ਹੁਣ ਤਿਆਰ ਹੋਇਆ ਤੇ ਉਦਣ ਉਹ ਸਿਰਫ ਆ ਕੇ ਇੱਕ ਵਾਰੀ ਨਹਾਤਾ ਜਿੱਦਣ ਆਇਆ, ਉਦੋਂ ਬਾਅਦ ਚ ਨਹਾਤਾ ਨੂਤਾ ਕੋਈ ਨਹੀਂ, ਉਵੇਂ ਹੀ ਬਸ ਪਰਫਿਊਮ ਕੋਬਰਾ ਲਾ ਕੇ, ਹਨਾ ਰਾਣੇ? ਆਹ ਲਾਉਣ ਲੱਗਾ ਕੋਬਰਾ।
ਕਾਲੀ ਖਾ ਲਈ।
ਉਹ ਮਾਸੜ ਵਾਲਾ ਗੁੱਚੀ ਵਾਲਾ ਲਾ ਲਾ।
ਨਾ, ਕੋਬਰਾ ਕੋਬਰਾ ਹੀ ਹੈ।
ਮੈਂ ਗੁੱਚੀ ਵਾਲਾ ਲਾਉਣ ਲੱਗਾ।
ਤੇਰੇ ਵੀ ਗੱਲ ਪੈਣੀ ਸੀ।
ਅਸੀਂ ਜਾ ਰਹੇ ਸੀ ਘਰੇ, ਬਾਏ। ਬੱਸ ਉਡੀਕ ਰਹੇ ਆ ਹੁਣ। ਸਾਨੂੰ ਪਤਾ ਜਦੋਂ ਅਸੀਂ ਬੱਸ ਉਡੀਕਦੇ ਆ, ਸਾਨੂੰ ਬੱਸ ਮਿਲਦੀ ਨਹੀਂ ਏਡੀ ਜਲਦੀ।
ਬਸ ਠੀਕ ਹੈ।
ਪਤਾ ਨਹੀਂ ਸਿੱਧੀ ਮਿਲ ਜੂ। ਓਏ, ਉਹ ਖੜੀ ਹਾਲੇ ਤੱਕ ਉੱਥੇ। मैंने कहा था बस नहीं आएगी, कहा था। ਨਹੀਂ, ਉਹ ਕਿਹੜੀ ਮੂਵੀ ਦਾ ਹੁੰਦਾ ਸੀਨ?
ਚੱਲੇ ਮੈਨੂੰ ਨਹੀਂ ਪਤਾ।
ਉਹ ਹਿੰਦੀ ਮੂਵੀ ਦਾ ਹੁੰਦਾ। ਹਾਂਜੀ, ਅਸੀਂ ਪਹੁੰਚ ਗਏ ਆ ਭਗਤੇ। ਸਾਨੂੰ ਬੱਸ ਨਹੀਂ ਮਿਲੀ, ਹਾਲੇ ਪੱਚੀ ਮਿੰਟਾਂ ਨੂੰ ਬੱਸ ਆਉਣੀ ਆ। ਉਦੋਂ ਬਾਅਦ ਚੋਂ ਕੀ ਕਰਨਾ ਤੂੰ?
ਉਹ ਤੋਂ ਬਾਅਦ ਫਰੀਦਕੋਟ ਵੇਖਾਂਗੇ, ਸੈਂਟ ਵੇਖਣੇ ਅੱਜ।
ਉਦਣ ਉਦਣ ਪਰਫਿਊਮ ਵੇਖਣੇ ਨੇ ਫਰੀਦਕੋਟ ਤੋਂ। ਪੈਸੇ ਸਾਡੇ ਕੋਲ ਤਿੰਨ ਸੌ ਆ, ਦੋ ਸੌ ਸਾਠ ਆਇਆ, ਸੌ ਦਾ ਪਰਫਿਊਮ ਮਿਲਦਾ ਪਿਆ।
ਦੋ ਸੌ ਕਿਰਾਇਆ, ਸੌ ਦਾ ਸੈਂਟ।
ਹਾਂਜੀ, ਰਣਜੀਤ ਨੇ ਨਾ ਸੌ ਰੁਪਏ ਦਾ ਲਿਆ ਅਤਰ ਜੋ ਸਾਡੀ ਮਾਸੀ ਦੀ ਕੁੜੀ ਵਾਸਤੇ, ਉਹ ਸਾਡੇ ਤੋਂ ਮੰਗਦੀ ਸੀ। ਅਸੀਂ ਤਾਂ ਅੰਮ੍ਰਿਤਸਰੋਂ ਲੈਣਾ ਸੀਗਾ, ਸਾਨੂੰ ਪਤਾ ਨਹੀਂ ਸੀ ਇੱਥੇ ਜਲਾਲ ਜਲਾਲ ਹੀ ਹੈ ਨਾ ਭਗਤ ਭਗਤੇ ਭਗਤੇ ਦੁਕਾਨ ਹੈਗੀ ਆ।
ਭਗਤਾ ਇਹ।
ਤੇ ਇਹ ਉਹਨੂੰ ਜਾਣਦਾ ਸੀ ਪਹਿਲਾਂ ਵੀ, ਦੋ ਤਿੰਨ ਵਾਰੀ ਗਿਆ ਉਹਦੇ ਕੋਲੇ। ਵਿਖਾਈ ਕਿਹੋ ਜਿਹਾ ਪੈਰਿਸ ਟਾਈਪ ਬਣਿਆ ਹੋਇਆ, ਸੋਹਣਾ ਆ। ਚਲੋ ਵਧੀਆ, ਬੋਲਦੇ ਕੁਛ।
ਵਧੀਆ, ਹੁਣ ਅਸੀਂ ਵੈਸੇ ਲਿਆਵਾਂਗੇ ਉਧਰੋਂ ਵੀ, ਅੰਮ੍ਰਿਤਸਰ ਵੀ ਲਿਆਵਾਂਗੇ।
ਇਹ ਸਾਨੂੰ ਭਗਤਿਓਂ ਜਿਹੜੀ ਬੱਸ ਮਿਲੀ ਸੀ, ਉਹ ਬੱਸ ਨੇ ਸਾਰਾ ਮੂਡ ਖਰਾਬ ਕਰਤਾ, ਕਿਉਂਕਿ ਪਹਿਲਾਂ ਤਾਂ ਉਹਨਾਂ ਦੇ ਗੰਦੇ ਜਿਹੇ ਗਾਣੇ ਲੱਗੇ ਸੀ ਤੇ ਉੱਤੋਂ ਡਰਾਈਵਰ ਉਹ ਗਾਣਿਆਂ ਦੀ ਫੀਲਿੰਗ ਚੱਕ ਕੇ ਤੇ ਬੱਸ ਵਜਾਉਣ ਡਿਆ ਸੀ। ਤੇ
ਉਹਦੇ ਖਰਾਬ ਹੋ ਗਈ ਮੈਂ ਉਹ ਬਈ ਇਹ ਮੈਂ ਨਹੀਂ ਬੋਲਣਾ।
ਤੂੰ ਨੀ ਇਹ ਇਹ ਨਾ ਬੱਸ ਦੇ ਵਿੱਚ ਨਜ਼ਾਰੇ ਲੈਂਦਾ ਹੁੰਦਾ ਸੀ, ਕਿਉਂਕਿ ਭਜਾਉਂਦਾ ਪਿਆ ਸੀ ਤੇ ਉਹਨੇ ਦੋ ਇਹਨੂੰ ਇਹ ਸੀ ਹਾਂ ਬੱਸਾਂ ਕੱਟੀ ਜਾਂਦੀ ਹੈ, ਕੱਸੀ ਕੱਟੀ ਜਾਂਦੀ। ਜਦੋਂ ਕੋਟਕਪੂਰੇ ਦੇ ਬਾਹਰ ਆ ਕੇ ਖੜੀ ਤੇ ਉਦੋਂ ਖਰਾਬ ਹੋ ਗਈ। ਕੀ ਹੋਇਆ ਸੀਗਾ? ਐਕਸਲ ਮਰੋੜਤਾ ਸੀ, ਕੁਛ ਐਦਾਂ ਦੀ ਪ੍ਰੋਬਲਮ ਹੀ ਹੋਈ ਆ ਉਹਦੇ ਵਿੱਚ।
ਪਤਾ ਨਹੀਂ।
ਬਾਅਦ ਚ ਅਸੀਂ ਦੂਜੀ ਬੱਸ 'ਚ ਚੜ੍ਹੇ ਆ। ਹੁਣ ਅਸੀਂ ਘਰੇ ਆਏ ਆ ਤੇ ਸਾਡਾ ਇਰਾਦਾ ਸੀ ਗੋਲ ਗੱਪੇ ਖਾਣ ਦਾ, ਗੋਲ ਗੱਪਿਆਂ ਵਾਲਾ ਹੈ ਨਹੀਂਗਾ। ਹੁਣ ਜੀ ਅਸੀਂ ਪਹੁੰਚ ਚੱਲੇ ਆ ਘਰੇ ਤੇ ਹੁਣ ਦੇਣਾ ਜੀ ਉਹਨਾਂ ਨੂੰ ਸਰਪ੍ਰਾਈਜ਼, ਹਨਾ ਹਣੇ, ਕਿਉਂਕਿ ਉਹ ਸਾਨੂੰ ਫੋਨ ਨਹੀਂ ਲਾ ਸਕਦੇ, ਸਾਡੇ ਫੋਨਾਂ 'ਚ ਰਿਚਾਰਜ ਖਤਮ ਆ ਤੇ ਮੇਰੇ ਫੋਨ ਦੀਆਂ ਏਅਰਟੈਲ ਦੀਆਂ ਸਿੰਮਾਂ ਚੱਲਦੀਆਂ ਹੀ ਨਹੀਂ ਸੱਤਾਂ ਦਿਨਾਂ ਬਾਅਦ, ਨਾ ਕਾਲ ਆਉਂਦੀ ਨਾ ਜਾਂਦੀ ਆ। ਇਹਦੇ ਕੋਲੇ ਜੀਓ ਆ, ਇਹਦੇ ਕੋਲੇ ਆ ਜਾਂਦੀਆਂ, ਕਰ ਨਹੀਂ ਸਕਦਾ।
ਮੇਰੇ ਕੋਲ ਆ ਜਾਂਦਾ।
ਹੁਣ ਮੈਂ ਰਿਚਾਰਜ ਕਰਾਉਂਗਾ, ਨਾਲੇ ਮੇਰੀ ਮਿੰਤਰਾ ਤੋਂ ਪੈਂਟ ਵੀ ਆਉਂਦੀ ਪਈ ਆ, ਅੱਜ ਆਉਣੀ ਆ ਜੀ ਉਹ, ਤੇ ਰਿਚਾਰਜ ਕਰਕੇ ਬਾਅਦ ਚ ਉਹਨੂੰ ਫੋਨ ਵੀ ਕਰਦਾ, ਪੈਂਟ ਵੀ ਲੈਣੀ ਆ।
ਪੁੱਤ ਮੋਟੇ ਜੇ ਟਾਂਗੇ ਮਠਾਉਂਦੇ ਕਿੱਟੂ
ਕਿੰਨੇ ਕੁ ਜਾਂਦੇ ਆ ਅਸੀਂ?
ਪਤਾ
ਆਪ ਤਾਂ ਭੇਜਦੀ ਆ ਤੇ ਦੂਜੇ ਦਿਨ ਫੋਨ ਕਰ ਦਿੰਦੀ ਕਿ ਘਰੇ ਆ ਜਾਓ।
ਬਈ ਕੰਮ ਵਾਲੇ ਫੋਨ ਤੋਂ ਫੋਨ ਘਰੇ ਆ ਕੇ ਲੈ ਗਏ ਪਾਪਾ ਨੂੰ ਅੱਜ ਫਿਰ।
ਕਿੱਥੇ ਗਏ ਜੀ? ਅਸੀਂ ਆਏ ਆ ਜੀ ਘਰੋਂ ਪਾਣੀ ਲੈਣ। ਘਰੇ ਪਾਣੀ ਮੁੱਕ ਚੁੱਕਿਆ ਸੀਗਾ ਕਿਉਂਕਿ ਦੋ ਤਿੰਨ ਦਿਨ ਹੋ ਗਏ ਸੀ ਅਸੀਂ ਘਰੋਂ ਬਾਹਰ ਸੀਗੇ, ਇਸੇ ਕਰਕੇ ਪਾਣੀ ਨਹੀਂ ਲਿਆਂਦਾ। ਤੇ ਹੁਣ ਪਾਣੀ ਲੈਣ ਆਏ ਆ ਤੇ ਰਣਜੀਤ ਉਹ ਰਿਹਾ। ਮੈਂ ਬਹੁਤ ਵਧੀਆ ਮੌਸਮ ਹੋਇਆ ਪਿਆ ਤੇ ਮਹਾਂ ਪਤਾ ਨਹੀਂ ਕਿੰਨੇ ਚਿਰਾਂ ਬਾਅਦ ਸਾਡੇ ਪਿੰਡ ਦੀ ਨਹਿਰ ਚੱਲੀ ਆ। ਪਤਾ ਨਹੀਂ ਕਿਉਂ ਬੰਦ ਰਹੀ, ਪਿੱਛੇ ਦੋ ਤਿੰਨ ਹਫ਼ਤੇ ਬੰਦ ਹੀ ਰਹੀ ਹੈ, ਪਤਾ ਨਹੀਂ ਕਾਹਤੋਂ ਨਹੀਂ ਚੱਲ, ਹੁਣ ਚੱਲੀ ਆ। ਹੁਣ ਮੈਂ ਭਈ ਰਣਜੀਤ ਨੂੰ ਪੁੱਛਦਾ ਆ ਜੇ ਉਹਨੇ ਫੋਟੋਆਂ ਖਿਚਾਉਣੀਆਂ ਹੋਣ, ਕਿਉਂਕਿ ਵੀ ਨਹਿਰ ਤੇ ਫੋਟੋਆਂ ਬਹੁਤ ਖਿਚਾਉਂਦਾ ਹੁੰਦਾ ਰਣਜੀਤ। ਤਾਂ ਹੁਣ ਮੈਂ ਫੋਟੋਆਂ ਖਿੱਚਦਾ ਇਹਦੀਆਂ, ਇਹ ਮੇਰੇ ਵਧੀਆ ਖੁਸ਼ ਰਹਿੰਦਾ ਉਹਦੇ ਨਾਲ ਹੀ, ਜਵਾਕਾਂ ਵਾਲਾ ਹੈਗਾ ਹਾਲੇ ਹਾਲ ਇਹਦਾ। ਹੁਣ ਅਸੀਂ ਆਏ ਸੀ ਘਰੇ, ਕਿਵੇਂ ਹੁਣ ਅਸੀਂ ਆਏ ਸੀ ਜੀ ਘਰੇ ਪਾਣੀ ਲੈ ਕੇ। ਤੇ ਹੁਣ ਮੇਰਾ ਇਰਾਦਾ ਮੈਂ ਪੈਨ ਕਾਰਡ ਅਪਲਾਈ ਕਰਨਾ, ਆਪਦਾ ਬੈਂਕ ਅਕਾਊਂਟ ਖੁਲਾਉਣਾ ਹੈਗਾ, ਉਹਦੇ ਵਾਸਤੇ ਅੱਡੇ 'ਤੇ ਜਾਣਾ ਪੈਣਾ। ਮੈਂ ਘਰੇ ਕਰਨ ਦੀ ਕੋਸ਼ਿਸ਼ ਕੀਤੀ, ਸਾਰਾ ਕੁਝ ਸਹੀ ਹੋ ਗਿਆ। ਘਰੇ ਪੰਜਾਹਾਂ ਰੁਪਈਆਂ 'ਚ ਅਪਲਾਈ, ਜੇ ਆਪਾਂ ਉਂਝ ਕਰਾਉਣ ਜਾਂਦੇ ਹਾਂ ਉਹ ਢਾਈ ਸੌ ਰੁਪਈਆ ਲੈਂਦੇ ਆ। ਜੇ ਮੈਂ ਇੱਕ ਵਾਰੀ ਕੋਸ਼ਿਸ਼ ਕਰਕੇ ਵੇਖੂੰਗਾ, ਜੇ ਘਰੇ ਅਪਲਾਈ ਹੋ ਗਿਆ ਤਾਂ ਠੀਕ ਆ, ਅਦਰਵਾਈਜ਼ ਉੱਥੇ ਜਾਣਾ ਪੈਣਾ। ਜੋ ਵੀ ਸੀ ਜੋ ਪੈਨ ਕਾਰਡ ਦਾ ਹੋਣ ਵਾਲਾ ਸੀ ਉਹ ਮੈਂ ਕਰਾ ਆਇਆ। ਤੇ ਹੁਣ ਜੀ ਮੈਂ ਮੰਮਾ ਨੂੰ ਆਖਿਆ ਕਿ ਮੈਨੂੰ ਨਾ ਨਵਾ ਦੇ ਮੰਮਾ ਸਿਰ, ਤੇ ਮੰਮਾ ਹੁਣ ਮੈਨੂੰ ਸਿਰ ਨਹੀਂ ਨਵਾਉਂਦੀ ਪਈ ਤੇ ਉਹ ਲੱਗੀ ਹੋਈ ਆ ਹੋਲੀ ਕਰਕੇ ਨਾ। ਮੰਮਾ ਮੈਨੂੰ ਨਵਾਉਣਾ ਹੈ ਕਿ ਨਹੀਂ? ਹੁਣ ਮੰਮਾ ਗੁੰਨਣ ਲੱਗ ਗਈ ਆ ਆਟਾ। ਮੰਮੀ
ਆਟਾ ਤਾਂ ਮੈਂ ਬਾਬੇ ਜੋਗਾ ਹੀ ਗੁੰਨਿਆ ਵੇ ਥੋੜਾ ਜਿਹਾ, ਤੇ ਬਾਬੇ ਦੇ ਫੂਕੇ ਲਾ ਦਈਏ, ਉਹਨੇ ਮੁੜ ਕੇ ਮੁੜਨਾ ਫਿਰ ਬੋਲੀ ਸੱਪ ਹੁੰਦਾ ਬਾਬਾ ਲਾ ਜੀ।
ਹੁਣ ਜੀ ਮੈਂ ਨਹਾ ਲਿਆ ਸੀ ਸਿਰ ਤੇ ਮੇਰਾ ਇਰਾਦਾ ਆ ਕਿ ਮੈਂ ਅੱਡੇ ਤੇ ਜਾਵਾਂ। ਰਾਣੇ ਚੱਲੇਗਾ ਅੱਡੇ ਤੇ? ਚੱਲ ਚੱਲਿਆ ਏ ਇਹ ਅੱਡੇ ਤੇ ਦੋਨੋਂ ਭਾਈ ਤੁਰ ਕੇ, ਤੇ ਬਾਈਕ ਮੋਟਰਸਾਈਕਲ ਤੇ ਤਾਂ ਨਹੀਂ ਗਏ ਕਿਉਂਕਿ ਸਾਡਾ ਜੀ ਨਹੀਂ ਕਰਦਾ, ਇਹਦਾ ਜੀ ਕਰਦਾ। ਮੈਂ ਕਿਹਾ ਮੈਂ ਤੁਰ ਕੇ ਹੀ ਜਾਣਾ ਆ। ਹੂੰ ਭੰਨ ਦੇ ਨਹੀਂ।
ਹੁਣ ਤੂੰ ਸ਼ੁਰੂ ਕਰ ਲੈ। ਹੁਣ ਇਹ ਚੀਜ਼ਾਂ ਹੁੰਦੀਆਂ ਮੌਕੇ ਤੇ, ਜਿਹੜਾ ਬੰਦਾ ਕੈਚ ਕਰ ਲੇ ਕਰ ਲੇ, ਜੋ ਬੰਦਾ ਦੁਬਾਰਾ ਕਰਦਾ ਨਾ ਉਹ ਚੀਜ਼ ਫਿਰ ਉਸ ਤਰ੍ਹਾਂ ਹੁੰਦੀ ਨਹੀਂ ਜਿਸ ਤਰ੍ਹਾਂ ਪਹਿਲਾਂ ਹੁੰਦੀ ਆ।
ਇੱਕ ਮੈਂ ਤੁਹਾਨੂੰ ਗੱਲ ਦੱਸਣੀ ਚਾਹਣਾ, ਜਿਹੜਾ ਮੇਰਾ ਮੇਰਾ ਛੋਟਾ ਜਿਹੜਾ ਛੋਟਾ ਮੇਰੇ ਨਾਲ ਹੋਇਆ ਰਣਜੀਤ, ਇਹ ਮਿਮਕਰੀ ਬਹੁਤ ਵਧੀਆ ਕਰ ਲੈਂਦਾ ਹਰ ਕੁਛ, ਭਾਵੇਂ ਸਾਡੇ ਟੀਚਰ ਹੋਣ ਭਾਵੇਂ ਕੋਈ ਕਾਰਟੂਨ ਹੋਵੇ, ਇੱਕ ਡੌਗੀ ਡੌਨ, ਉਹਨਾਂ ਦੀ ਵੀ ਰੀਸ ਬਹੁਤ ਵਧੀਆ ਕਰ ਲੈਂਦਾ ਇਹ, ਯਾਨੀ ਕਿ ਮਿਮਕਰੀ ਦੇ ਵਿੱਚ ਬਹੁਤ ਵਧੀਆ ਇਹ।
ਉਹ ਤੂੰ ਨਾ ਸਭ ਨੂੰ ਪਤਾ, ਸਾਰੀ ਦੁਨੀਆ ਦੁਨੀਆ ਗਵਾਹ ਬੈਠੀ ਆ।
ਇਹਨੂੰ ਮੈਂ ਆਣਾ ਵਾ ਆਪਦਾ ਟੈਲੈਂਟ ਵਧਾ, ਪਰ ਇਹ ਇਹ ਚੀਜ਼ ਨੂੰ ਉਹ ਟੈਲੈਂਟ ਨਹੀਂ ਮੰਨਦਾ, ਪਤਾ ਨਹੀਂ ਕਿਉਂ। ਰਣਜੀਤ ਕਾਹਤੋਂ ਨਹੀਂ ਮੰਨਦਾ ਇਹ ਚੀਜ਼ ਨੂੰ ਟੈਲੈਂਟ?
ਇਹ ਚੀਜ਼ਾਂ ਜਿਹੜੇ ਲੈਵਲ ਤੇ ਮੈਂ ਖੜਿਆ ਉਹ ਲੈਵਲ ਬਹੁਤ ਉੱਤੇ ਦਾ ਹੁੰਦਾ ਤੇ ਇਹ ਚੀਜ਼ਾਂ ਬਹੁਤ ਥੱਲੇ। ਮਿਮਕਰੀ ਕਰਨਾ ਕਿਹੜਾ ਔਖਾ, ਇਹ ਕੰਮ ਸੌਖਾ ਹੀ ਹੈਗੇ।
ਲੋਕਾਂ ਦੀ ਸਾਰੀ ਜ਼ਿੰਦਗੀ ਚੱਲ ਜਾਂਦੀ ਮਿਮਕਰੀ ਦੇ ਚ, ਸੌਖਾ ਨਹੀਂ ਔਖਾ ਇਹ।
ਔਖਾ ਤਾਂ ਹੈ, ਪਰ ਜਿਹੜਾ ਬੰਦਾ ਨਹੀਂ ਕਰਦਾ ਹਨਾ, ਜਿਵੇਂ ਮੈਂ,
ਇਹ ਹੁਣ ਮੈਂ ਇਹਨੂੰ ਕਹਿ ਦੇਵਾਂ ਨਾ ਸਾਰਿਆਂ ਸਾਹਮਣੇ ਏਦਾਂ ਵੀਡੀਓ ਦੇ ਵਿੱਚ ਕਰਦੇ, ਕਹਿੰਦਾ ਨਹੀਂ ਮੈਂ ਨਹੀਂ ਕਰਦਾ, ਤੇ ਕੱਲਾ ਲੱਗਾ ਰੂ ਸਾਡਾ ਸਿਰ ਖਾਣ ਨੂੰ ਚਾਰਾਂ ਜਾਣਿਆਂ ਦਾ, ਤਿੰਨਾਂ ਜਾਣਿਆਂ ਦਾ।
ਕਿਉਂਕਿ ਸਾਡੇ 'ਚ ਹਾਂ, ਮੇਰੀ ਗੱਲ ਸੁਣੋ ਸੱਜਣੋ ਮਿੱਤਰੋ, ਜਿੰਨੇ ਵੀ ਤੁਸੀਂ ਪੰਜਾਹ ਸੱਠ ਜਣੇ ਵੇਂਦੇ ਜੀ ਹਨਾ, ਵੀ ਦੱਸੋ ਵੀ ਇਹ ਕੋਈ ਗੱਲ ਕਰਨ ਵਾਲੀ ਹੈ ਹਨਾ? ਤੁਸੀਂ ਆਪ ਸਿਆਣੇ, ਅਸੀਂ ਤਾਂ ਭੋਰ ਨਹੀਂ ਹੈਗੇ ਟਕਾ ਕੇ, ਹੁਣ ਵੀ ਭੋਰ ਹੀ ਜਾਂਦੇ, ਗਾਂਹ ਵੀ ਭੋਰਾਂਗੇ, ਠੀਕ ਆ।
ਰਾਣੇ ਟੈਲੈਂਟ ਹੁੰਦਾ ਇਹ ਆਪਦੇ ਆਪਦੇ ਚ, ਜਿਵੇਂ ਮੇਰੇ ਚ ਪੇਂਟਿੰਗ ਦਾ ਆ ਹਨਾ, ਤੇ
ਤੂੰ ਕਰ ਲੈਨਾ ਹਨਾ, ਸਾਡਾ ਆਵਾਜ਼ਾਂ ਮਾਰ ਮਾਰ ਗਲਾ ਖਰਾਬ ਹੋਇਆ ਪਿਆ। ਆਇਆ ਲੈ ਸਮਾਨ, ਟਰਾਲੀ ਲਿਆ।
ਮੈਂ ਮੈਂ ਗਾ ਵੀ ਵਧੀਆ ਲੈਣਾ, ਪੇਂਟਿੰਗ ਵੀ ਵਧੀਆ ਕਰ ਲੈਂਦਾ ਆ, ਮਿਮਕਰੀ ਵੀ ਵਧੀਆ ਕਰਦਾ, ਗਾ ਵੀ ਵਧੀਆ ਲੈਂਦਾ।
ਗਾਹਕ ਤਾਂ ਮੈਂ ਗਾਣਾ ਗਾਉਂਦਾ ਹੁੰਦਾ ਨਾ ਉਹ ਵਾਲਾ ਵੀ, ਬੀਬੀ ਸੁੱਖ ਲੈ ਕੜਾਹੀ ਤੇ ਭਾਬੀ ਦਾ।
ਓਹੋ ਹੁਣ ਬਈ ਮੈਂ ਨਾ ਲਾਉਣ ਲੱਗਾ ਰਣਜੀਤ ਨੂੰ ਹੋਲੀ ਦਾ ਰੰਗ ਆ ਰਿਹਾ।
ਤੈਨੂੰ ਪੁਆਇਲ ਪੱਕਾ ਦੇ ਦੇਣਾ ਯਾਰ, ਗੱਲ ਹੀ ਕੋਈ ਨਹੀਂ, ਤੂੰ ਮੇਰੇ ਕੋਲ ਗੱਲ ਤਾਂ ਕਰਦਾ।
ਰਾਣੇ ਹੈਪੀ ਹੋਲੀ।
ਜਾ ਵੇ ਭੈਣ ਦਾ ਰੰਗ ਖਰਾਬ ਕਰਤਾ ਈ,
ਕਿੰਨੇ ਰੁਪਏ ਦਾ ਸੀਗਾ?
ਦਾੜੀ 'ਚ ਪੈ ਗਿਆ ਹੋਣਾ ਮੇਰੇ।
ਫਿਰ ਕੀ ਹੋ ਗਿਆ, ਹੈਪੀ ਹੋਲੀ ਆ।
ਚੰਗੀ ਤਰ੍ਹਾਂ ਲਵੇੜੇ ਨੂੰ ਚੰਗੀ ਤਰ੍ਹਾਂ।
ਮੁੱਠ ਭਰ ਕੇ ਨਹੀਂ ਨਾ ਲਗਾ ਸਕਦਾ, ਵੀਹਾਂ ਦਾ ਵੀਹ ਰੁਪਏ ਮੇਰੇ ਕੋਲ।
ਓਏ ਕੱਲ ਨੂੰ ਹੋਲੀ ਓਏ, ਕੱਲ ਨੂੰ ਮਾਂ ਦਾ ਲੱਗਣਾ ਬਈ।
ਪਰਸੋਂ ਪਰਸੋਂ।
ਮੈਂ ਨਾ ਭਾਈ ਉਹ ਬਾਲਟੀ ਲਿਆ ਦੁੱਧ ਵਾਲੀ ਕਿੱਥੇ ਆ?
ਹੈਲੋ ਗਾਇਸ।
ਵੀਰੇ ਹੈਪੀ ਹੋਲੀ। ਓਏ ਜੋ ਖਾਣਾ ਸੀ ਅਸੀਂ ਖਾ ਚੁੱਕੇ ਆ, ਹੁਣ ਜਾ ਰਹੇ ਆ ਜੀ ਅਸੀਂ ਘਰੇ। ਠੀਕ ਹੈ ਜੀ, ਹੁਣ ਜਾ ਰਹੇ ਆ ਜੀ ਘਰੇ, ਜੋ ਖਾਣਾ ਅਸੀਂ ਖਾ ਚੁੱਕੇ ਆ। ਬਾਕੀ ਸਾਰਿਆਂ ਨੂੰ ਹੈਪੀ ਹੋਲੀ, ਹਰ ਰੋਜ਼ ਹੈਪੀ ਹੋਲੀ। ਸੱਤ ਹੋਲੀਆਂ ਹੁੰਦੀਆਂ, ਬਾਅਦ ਚ ਸਾਡਾ ਹੋਲਾ ਮਹੱਲਾ ਆਉਂਦਾ, ਸਾਡਾ ਕੀ ਸਾਰਿਆਂ ਦਾ ਹੁੰਦਾ ਹਨਾ। ਤੁਹਾਨੂੰ ਹੋਲੀ ਤੇ ਕੀ ਫੀਲ ਹੋ ਰਿਹਾ?
ਜੇ ਤਾਂ ਯਾਰ ਕੀ ਹੋਲੀ ਗਈ ਖੇਡੀ, ਫੇਰ ਤਾਂ ਹੋਲੀ ਤੋਂ ਬਾਅਦ ਚ ਹੀ ਪਤਾ ਲੱਗਣਾ ਵੀ ਹੋਲੀ ਕਿਵੇਂ ਆ, ਕਿਉਂਕਿ ਸਾਡੇ ਕੋਈ ਪਲਾਨ ਨਹੀਂ ਹੁੰਦੇ।
ਅਸਲ ਦੇ ਵਿੱਚ ਨਾ ਅਸੀਂ ਕਦੇ ਵੀ ਹੋਲੀ ਜਾਂ ਦੀਵਾਲੀ ਨਹੀਂ ਮਨਾਈ, ਪਤਾ ਨਹੀਂ ਕਿਉਂ ਨਹੀਂ ਮਨਾਈ। ਸਾਡਾ ਸ਼ੁਰੂ ਤੋਂ ਹੀ ਨਹੀਂ ਰਿਹਾ ਕਿ ਅਸੀਂ ਕਦੇ ਹੋਲੀ ਖੇਡੀ। ਕੋਈ ਵੀ ਦਿਨ ਤਿਉਹਾਰ ਸਾਡਾ ਬਸ ਨਾਰਮਲ ਦਿਨਾਂ ਵਾਂਗੂ ਹੀ ਲੰਘਦਾ ਆ, ਅਸੀਂ ਕਦੇ ਕੁਛ ਨਹੀਂ ਮਨਾਇਆ। ਪਤਾ ਨਹੀਂ ਸਾਡੀ ਸ਼ੁਰੂ ਤੋਂ ਆਦਤ ਰਹੀ ਆ, ਨਾ ਹੀ ਦੀਵਾਲੀ ਦੇ ਤੇ ਪਟਾਕੇ ਚਲਾਏ ਹੈਗੇ। ਇਹਨੇ ਇੱਕ ਵਾਰੀ ਪਟਾਸ ਘਰੇ ਬਣਾਈ ਸੀ, ਪਟਾਸ ਹੀ ਚਲਾਉਂਦਾ ਹੁੰਦਾ ਸੀਗਾ ਬਸ, ਉਦੋਂ ਬਾਅਦ ਚ ਕੋਈ ਪਟਾਕਾ ਪਟੂਕਾ ਵੀ ਨਹੀਂ। ਹੁਣ ਅਸੀਂ ਵੱਡੇ ਹੋ ਗਏ ਆ, ਜੇ ਕਮਾਉਣ ਲੱਗ ਜੇ ਕਿ ਕਮਾਉਣ ਲੱਗ ਗਏ, ਕਮਾਉਣਾ ਆ, ਵੱਡਾ ਘਰ ਵੀ ਪਾਉਣਾ ਆ।
ਹੌਲੀ
ਪਤਾ ਨਹੀਂ
ਚੱਲ ਸਾਨੂੰ ਮਾਰ ਦੇ
ਅੱਜ ਹੀ ਸਾਨੂੰ ਫਿਰ ਕੁੱਤੇ ਪੈਣ ਲੱਗੇ, ਉਹਨਾਂ ਤੋਂ ਪੈਣ ਤੋਂ ਪਹਿਲਾਂ ਅਸੀਂ ਪਹਿਲਾਂ ਪਹਿਲਾਂ ਭੱਜ ਆਏ ਆ। ਉਹ ਵਾਲੇ ਟੀਮ ਅਪ ਕਰ ਰਹੇ, ਵੇਖੋ ਸੁਣੋ, ਉਹ ਸੱਦ ਰਿਹਾ ਇੱਕ ਦੂਜੇ ਨੂੰ। ਅਸੀਂ ਪਹਿਲਾਂ ਘਰੇ ਪਹੁੰਚ ਜਾਣਾ ਬਸ। ਕੀ
ਉਹ ਗੇਟ ਬਾਲਾ ਭੱਜ ਕੇ ਘਰੇ ਪਹੁੰਚ ਗਏ।
ਅਸੀਂ ਪਹੁੰਚ ਚੱਲੇ ਆਂ ਜੀ ਘਰੇ ਹੁਣ।
ਚੋਰੀ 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 ਘਰੇ ਵੜਾਂਗੇ।
ਹੁਣ ਨਾ ਹੈ ਚੋਰੀ ਚੋਰੀ ਘਰੇ ਵੜਨਾ, ਪਾਪਾ ਹੋਰਾਂ ਨੂੰ ਵੀ ਪਤਾ ਨਹੀਂ ਲੱਗਣ ਦੇਣਾ, ਤੇ ਫਿਰ ਉਹ ਸ਼ਾਇਦ ਹੀ ਫੋਨ ਕਰਨ, ਕਿਉਂਕਿ ਹਾਲੇ ਤੱਕ ਤਾਂ ਆਇਆ ਨਹੀਂ। ਜੇ ਅਸੀਂ ਸੇਠ ਦੀ ਦੁਕਾਨ ਤੇ ਹੁੰਦੇ ਆ ਨਾ, ਫਿਰ ਸਾਨੂੰ ਕੋਈ ਪਾਪਾ ਹੋਰਾਂ ਨੂੰ ਟੈਨਸ਼ਨ ਨਹੀਂ ਹੁੰਦੀ ਕਿ ਇਹ ਬਾਹਰ ਆ ਕੇ ਘਰੋਂ
ਹੂੰ
ਨਹੀਂ ਵੇਖਦੇ ਓਏ, ਬੱਤੀ ਵਜਾ ਲੈਂਦੇ। ਸਾਹਮਣੇ ਤਾਂ ਨਹੀਂ ਹੈਗੇ।
ਹੈ ਨੀ ਗੇ ਵਿੱਚੋਂ ਕਰੋ, ਥੱਲੋਂ ਜੇ ਧੱਕਾ ਲਾ। ਹਾਂ, ਥੱਲੋਂ ਜੇ
ਇੰਨੇ ਕੁ ਥਾਂ 'ਚ ਲੰਘ ਜਾਏਗਾ?
ਲੰਘ ਜੂਗਾ, ਲੰਘ ਜੂਗਾ।
ਲੰਘ ਜਾ।
ਲੁੱਕ ਕੇ ਜਾਣੇ, ਲੁੱਕ।
ਵੇਖ ਲਿਆ, ਵੇਖ ਲਿਆ ਉਹਨਾਂ ਨੇ।
ਵੇਖ ਲਿਆ ਫਿਰ ਤਾਂ ਜੀ ਕਾਂ ਦਾ ਹੀ ਲੁਕਣਾ, ਜੇ ਵੇਖ ਲਿਆ ਤੇ ਜੇ ਫੜੇ ਗਏ ਜੇ। ਬਾਕੀ ਜੇ ਇਹਨੇ ਝੂਠ ਮਾਰਿਆ ਹੋਇਆ ਫਿਰ ਤਾਂ ਇਹਦਾ ਕੰਮ। ਪਾਪਾ ਵੈਸੇ ਇਗਨੋਰ ਹੀ ਕਰ ਦਿੰਦੇ ਹੁੰਦੇ ਆ, ਪਾਪਾ ਏਡੀ ਜਲਦੀ ਵੇਖਦੇ ਤਾਂ ਨਹੀਂ ਹੁੰਦੇ। ਚਲੋ ਅਸੀਂ ਕਾ ਪਹੁੰਚ ਗਏ ਆ ਜੀ ਘਰੇ ਤੇ ਹੁਣ ਖਾਵਾਂਗੇ ਅਸੀਂ ਰੋਟੀ ਦੇ ਨਾਲ ਵੇਖਾਂਗੇ ਫਿਲਮ। ਉਹ ਮੰਮੀ, ਰੋਟੀਆਂ ਪਕਾਤੀਆਂ ਹੀ ਕਾਂ ਦੀਆਂ। ਚਲ ਜੇ ਵੀਡੀਓ ਵੀ ਵਧੀਆ ਲੱਗੀ ਹੋਈ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਆਪ ਜੀ ਦਾ ਧੰਨਵਾਦ।